ਪਹਿਲਾਂ ਤੇ ਤੁਹਾਡਾ ਸਾਰਿਆਂ ਦਾ welcome ਹੈ। ਤੁਸੀਂ ਸਾਰਾ ਅੰਮ੍ਰਿਤਸਰ ਜ਼ਿਲ੍ਹੇ ਦਾ ਮੀਡੀਆ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਅੱਜ ਵਿਸ਼ਵ ਧਰਤੀ ਦਿਵਸ ਹੈ 2025, ਉਹਦੀਆਂ ਵੀ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਅਸੀਂ ਅੰਮ੍ਰਿਤਸਰ ਵਾਲੇ ਬੜੇ ਚੰਗੇ ਭਾਗਾਂ ਵਾਲੇ ਕਿ ਅੱਜ ਦੇ ਦਿਨ ਦੇ ਉੱਤੇ ਪੰਜਾਬ ਦੇ ਸਭ ਤੋਂ ਵੱਡੇ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਜੀ ਅੱਜ ਅੰਮ੍ਰਿਤਸਰ ਦੇ ਵਿੱਚ ਆਏ ਆ। ਤੁਹਾਡੇ ਤੋਂ ਪਹਿਲਾਂ ਅਸੀਂ ਹੁਣੇ ਹੀ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਦੇ ਨਾਲ ਇੱਕ ਲੰਬੀ ਮੀਟਿੰਗ ਕੀਤੀ ਹੈ। ਅੰਮ੍ਰਿਤਸਰ ਦੇ ਸ਼ਹਿਰ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਜਿਹੜਾ ਤੁੰਗ ਢਾਬ ਡਰੇਨ ਦਾ ਮੁੱਦਾ, ਜਿਹੜਾ ਤੁਹਾਨੂੰ ਸਾਰਿਆਂ ਨੂੰ, ਮੀਡੀਆ ਵਾਲੇ ਦੋਸਤਾਂ ਨੂੰ ਪਤਾ ਹੈ, ਉਹ ਬਹੁਤ ਹੀ ਲੰਮੇ ਸਮੇਂ ਤੋਂ ਲਟਕ ਰਿਹਾ, ਉਹ ਹੱਲ ਨਹੀਂ ਹੋ ਰਿਹਾ ਔਰ ਲੋਕ ਜਿਹੜੇ ਆ ਉਹ ਬਿਮਾਰ ਹੋ ਰਹੇ ਆ। ਔਰ ਜਿਹੜੀਆਂ ਵੀ ਕਲੋਨੀਆਂ ਤੁੰਗ ਢਾਬ ਡਰੇਨ ਦੇ ਕੰਢੇ ਤੇ ਨੇ ਦੋਵੇਂ ਪਾਸੇ, ਉਹਨਾਂ ਕਲੋਨੀਆਂ ਦੇ ਵਿੱਚ ਲੋਕਾਂ ਦਾ ਰਹਿਣਾ ਜਿਹੜਾ ਮੁਸ਼ਕਲ ਹੋਇਆ। ਲੋਕਾਂ ਦੇ ਟੀਵੀ, ਫਰਿੱਜ, ਜਿੰਨੇ ਜਿਹੜੇ ਬਿਜਲੀ ਨਾਲ ਚੱਲਣ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਸਿਸਟਮ ਹੈ, ਉਹ ਸਾਰਾ ਹੀ ਮਹੀਨੇ ਮਹੀਨੇ ਬਾਅਦ ਖਰਾਬ ਹੋ ਜਾਂਦਾ ਹੈ। ਔਰ ਮੈਂ ਕਈ ਵਾਰ ਸੋਚਦਾ ਕਿ ਜੇ ਫਰਿੱਜ ਖਰਾਬ ਹੋ ਜਾਂਦੀ ਤਾਂ ਬੰਦੇ ਦਾ ਕੀ ਹਾਲਤ ਹੋਊਗੀ, ਬੰਦਾ ਕਿੰਨਾ ਬਿਮਾਰ ਹੋਊਗਾ। ਸੋ ਅਸੀਂ ਚਾਹੁੰਦੇ ਹਾਂ ਕਿ ਉਸ ਡਰੇਨ ਦਾ ਕੋਈ ਮਸਲਾ ਜਿਹੜਾ ਹੱਲ ਕੀਤਾ ਜਾਵੇ। ਗੰਦਾ ਪਾਣੀ, ਉਹਦਾ ਜਿਹੜਾ ਵਾਤਾਵਰਨ ਹੈ, ਜਿਹੜਾ ਉਹਦਾ ਹਵਾ ਹੈ, ਇੰਨੀ ਗੰਦੀ ਹੈ, ਉਹਨੂੰ ਕਿੱਦਾਂ ਮਤਲਬ ਜਿਹੜਾ ਠੀਕ ਕੀਤਾ ਜਾਵੇ। ਸੋ ਉਹ ਬਾਬਾ ਜੀ ਦੇ ਕੋਲੋਂ ਆਪਾਂ ਹੁਣੇ ਤੁਹਾਨੂੰ ਦੱਸਣਗੇ ਵੀ, ਉਹਨਾਂ ਨੇ ਸਮਝਾਇਆ ਵੀ ਹੈ ਸਾਨੂੰ। ਅਸੀਂ ਇੱਕ ਮੀਟਿੰਗ ਜਿਹੜੀ ਹੈ, ਜਿਹੜਾ ਅਸੀਂ ਨਿਚੋੜ ਕੱਢਿਆ ਦੋ ਤਿੰਨ ਚੀਜ਼ਾਂ ਦਾ। ਇੱਕ ਤਾਂ ਮਤਲਬ ਜਿਹੜੇ ਇੰਡਸਟਰੀ ਵਾਲੇ ਆ, ਜਿਨ੍ਹਾਂ ਇੰਡਸਟਰੀਆਂ ਦਾ ਪਾਣੀ ਪੈਂਦਾ, ਉਹਨਾਂ ਇੰਡਸਟਰੀ ਵਾਲਿਆਂ ਨੂੰ, ਤੇ ਇੱਕ ਕੋਈ 100 ਦੇ ਕਰੀਬ ਡੇਅਰੀ ਆ ਜਿਨ੍ਹਾਂ ਦਾ ਪਾਣੀ, ਗੋਹਾ, ਮਲ ਮੂਤਰ ਜਿਹੜਾ ਡੰਗਰਾਂ ਦਾ ਸਾਰਾ ਇਸ ਡਰੇਨ ਦੇ ਵਿੱਚ ਪੈਂਦਾ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅਸੀਂ 13 ਮਈ ਨੂੰ ਉਹਨਾਂ ਨੂੰ ਸੱਦਿਆ ਸਾਰਿਆਂ ਨੂੰ। ਬਾਬਾ ਜੀ ਉਹਨਾਂ ਨਾਲ ਮੀਟਿੰਗ ਕਰਨਗੇ, ਅਸੀਂ ਮੀਟਿੰਗ ਕਰਾਂਗੇ, ਸਾਰੇ ਸਾਡੇ ਅਧਿਕਾਰੀ ਹੋਣਗੇ। ਅਸੀਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਈ ਉਹ ਸਹਿਯੋਗ ਕਰਨ, ਜਿੱਦਾਂ ਬਾਬਾ ਜੀ ਦਾ ਲੁਧਿਆਣੇ ਦੇ ਵਿੱਚ ਸਹਿਯੋਗ ਕੀਤਾ ਉੱਥੇ ਡੇਅਰੀ ਵਾਲਿਆਂ ਨੇ, ਇੱਥੇ ਵੀ ਸਾਡਾ ਸਹਿਯੋਗ ਕਰਨ ਤਾਂ ਜੋ ਅਸੀਂ ਇਹਨੂੰ ਠੀਕ ਕਰ ਸਕੀਏ।
ਜੇ ਨਾ ਹੋਊਗਾ ਜਾਂ ਕੋਈ ਬੰਦਾ ਵਿੱਚ ਪ੍ਰੋਬਲਮ ਦਊਗਾ, ਤਾਂ ਫਿਰ ਕਾਨੂੰਨ ਆਪਣਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕਾਨੂੰਨ ਸਭ ਵਾਸਤੇ ਜਿਹੜਾ ਇੱਕੋ ਜਿਹਾ। ਸੋ ਆਪਾਂ ਬੜਾ ਮਹੱਤਵਪੂਰਨ ਜਿਹੜਾ ਮੁੱਦਾ ਅੱਜ ਉਹ ਡਿਸਕਸ ਕੀਤਾ ਔਰ ਪੰਜਾਬ ਦੇ, ਦੇਸ਼ ਦੇ ਜਿਹੜੇ ਕੋਈ ਦੋ ਚਾਰ ਵੱਡੇ ਵਾਤਾਵਰਨ ਪ੍ਰੇਮੀ ਹੈ, ਉਹਨਾਂ ਚੋਂ ਇੱਕ ਸੰਤ ਸੀਚੇਵਾਲ ਜੀ ਦੇ ਨਾਲ ਉਹ ਡਿਸਕਸ ਕੀਤਾ ਹੈ। ਸਾਨੂੰ ਇਸ ਡਰੇਨ ਨੂੰ ਠੀਕ ਕਰਨ ਦੀ ਦਿਸ਼ਾ ਨਿਰਦੇਸ਼ ਦੇਣਗੇ, ਸਾਡੇ ਮੋਢੇ ਦੇ ਉੱਤੇ ਹੱਥ ਰੱਖਣਗੇ। ਜਿੱਥੇ ਸਾਨੂੰ ਵਿਅਕਤੀਗਤ ਕੰਮ ਕਰਨਾ ਪਊਗਾ ਇਹਦੇ ਲਈ ਵਿਅਕਤੀਗਤ ਵੀ ਕਰਾਂਗੇ, ਜਿੱਥੇ ਗੌਰਮੈਂਟ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਜੋ ਜੋ ਇਹਦੇ ਲਈ ਕਰਨਾ ਪਊਗਾ ਉਹ ਆਪਾਂ ਕਰਾਂਗੇ। ਇਹ ਤੋਂ ਪਹਿਲਾਂ ਕਿ ਤੁਸੀਂ ਸਾਰੇ ਕੋਈ ਸਵਾਲ ਕਰਨਾ ਹੋਵੇ ਕਰ ਲਿਓ, ਪਰ ਪਹਿਲਾਂ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਦੇ ਨੁਕਸਾਨ ਵਗੈਰਾ ਦੀ ਸਾਰੀ ਸਮੱਸਿਆ ਕੀ ਹੈ, ਉਹਦੇ ਬਾਰੇ ਤੁਹਾਨੂੰ ਸੰਤ ਸੀਚੇਵਾਲ ਜੀ ਜਿਹੜਾ ਸਮਝਾਉਣਗੇ, ਜਿਹੜੇ ਰਾਜ ਸਭਾ ਦੇ ਮੈਂਬਰ ਨੇ। ਔਰ ਤੁਹਾਨੂੰ ਪਤਾ ਇਹਨਾਂ ਦੇ ਹੀ ਰਾਜ ਸਭਾ 'ਚ ਪੰਜਾਬੀ ਭਾਸ਼ਾ ਦਾ ਮੁੱਦਾ ਚੁੱਕਿਆ, ਉੱਥੇ ਪੰਜਾਬੀ 'ਚ ਮਤਲਬ ਕੰਮ ਸ਼ੁਰੂ ਹੋ ਗਿਆ। ਜਿਹੜੇ ਪੰਜਾਬੀ ਦੇ ਆਪਣੇ ਐਮਪੀ ਜਾਂਦੇ ਸੀਗੇ, ਸਾਡੀ ਭਾਸ਼ਾ ਉੱਥੇ ਗਿਣਤੀ ਦੇ ਵਿੱਚ ਆ ਗਈ। ਸੋ ਇਹ ਹਰ ਪੱਖ ਤੋਂ ਹੀ ਕੰਮ ਕਰਦੇ ਰਹਿੰਦੇ ਆ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਆ ਸਾਂਝੇ ਕਰਨ। ਉਸ ਤੋਂ ਬਾਅਦ ਜਦੋਂ ਤੁਸੀਂ ਕੋਈ ਸਵਾਲ ਕਰਨਾ ਉਹ ਤਾਂ ਕਰ ਸਕਦੇ। ਇੱਕ ਜਿਹੜਾ ਮੈਂ ਤੁਹਾਨੂੰ ਬੇਨਤੀ ਕਰਨੀ ਆ ਕਿ ਅਸੀਂ ਵਿਅਕਤੀਗਤ ਕਿਸੇ ਦਾ ਇੰਟਰਵਿਊ ਨਹੀਂ ਕਰਨੀ, ਕਿਉਂਕਿ ਤੁਹਾਡੇ ਨਾਲ ਖਤਮ ਕਰਦਿਆਂ ਸਾਰ ਅਸੀਂ ਡਰੇਨ ਤੇ ਚੱਲੇ, ਦੋ ਤਿੰਨ ਪੁਆਇੰਟਾਂ ਦੇ ਉੱਤੇ ਜਾਣਾ। ਤੁਹਾਨੂੰ ਸਾਰਿਆਂ ਨੂੰ ਸੱਦਾ ਕਿ ਤੁਸੀਂ ਨਾਲ ਆਓ। ਮੈਂ ਤੇ ਬਾਬਾ ਜੀ ਸਾਰੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਨੇ, ਕਮਿਸ਼ਨਰ ਸਾਹਿਬ ਨੇ, ਮੇਅਰ ਸਾਹਿਬ ਨੇ, ਅਸੀਂ ਸਾਰੇ ਉੱਥੇ ਜਾਵਾਂਗੇ। ਸੋ ਮੁੜ ਕੇ ਇਹ ਨਾ ਕੋਸ਼ਿਸ਼ ਕਰਿਓ ਵੀ ਇਕੱਲੇ ਇਕੱਲੇ ਜੀ ਸਾਨੂੰ ਇੱਕ ਮੀਟ ਦੇ ਦਿਓ, ਉਹ ਮੁਸ਼ਕਲ ਆ, ਕਿਉਂਕਿ ਅਸੀਂ ਜਾਣਾ, ਬਾਬਾ ਜੀ ਨੇ ਵਾਪਸ ਵੀ ਜਾਣਾ। ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਆ ਉਹ ਸਾਂਝੇ ਕਰਨ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਮੇਅਰ ਸਾਹਿਬ ਤੇ ਹੋਰ ਸਾਰੇ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਸਾਰਿਆਂ ਨੂੰ ਦਾ ਅਸੀਂ ਧੰਨਵਾਦ ਕਰਦੇ ਹਾਂ।
ਚਲੋ।
ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜੋ ਅੰਮ੍ਰਿਤਸਰ ਸ਼ਹਿਰ ਹੈ, ਇਸ ਧਰਤੀ ਨੂੰ ਸਾਡਾ ਸਿਰ ਝੁਕਦਾ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਇਹ ਨਗਰ ਹੈ ਤੇ ਜਿੱਥੇ ਇੱਥੇ ਆਣ ਕੇ ਹਰ ਕੋਈ ਅੰਮ੍ਰਿਤ ਸਰੋਵਰ ਦੇ ਦਰਸ਼ਨ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਦਾ ਹੈ। ਤੇ ਉਸ ਪਵਿੱਤਰ ਸ਼ਹਿਰ ਦੇ ਵਿੱਚ ਜਿਹੜੀ ਤੁੰਗ ਢਾਬ ਡਰੇਨ ਆ, ਜਿਹੜੀ ਕਿਸੇ ਵੇਲੇ ਸਾਫ਼ ਸੁਥਰੀ ਸੀ, ਅੱਜ ਉਹ ਪ੍ਰਦੂਸ਼ਿਤ ਹੋਈ ਹੈ। ਉਹਨੂੰ ਕਿਉਂਕਿ ਜਿਹੜੇ ਏਅਰਪੋਰਟ ਤੋਂ ਉਤਰਦੇ ਆ, ਜਦੋਂ ਅਸੀਂ ਇੱਥੋਂ ਦੀ ਲੰਘਦੇ ਆ ਤੇ ਉਹਦਾ ਪ੍ਰਦੂਸ਼ਣ ਆਪਣੇ ਆਪ ਦੱਸ ਦਿੰਦਾ ਕਿ ਇੱਥੇ ਦੇ ਹਾਲਾਤ ਕੀ ਆ। ਸੋ ਬਾਕੀ ਸਾਰਾ ਕੁਝ ਮੰਤਰੀ ਸਾਹਿਬ ਨੇ ਦੱਸ ਦਿੱਤਾ। ਸਾਡਾ ਇਹ ਹੈ ਕਿ ਇਹਦੇ ਵਿੱਚ ਇਹ ਜਿਹੜੇ ਹੈਗੇ ਆ ਚਾਰ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕ ਪ੍ਰਦੂਸ਼ਣ ਕਰਨ ਵਾਲੇ ਆ। ਇੱਕ ਇੰਡਸਟਰੀ ਦਾ ਪੋਲੂਸ਼ਨ, ਦੂਸਰਾ ਡੈਰੀਆਂ ਦਾ, ਤੀਸਰਾ ਮਿਊਨਿਸਪਲ ਕਾਰਪੋਰੇਸ਼ਨ ਤੇ ਚੌਥਾ ਪਿੰਡ ਜਿਹੜੇ ਹੈਗੇ ਕੁਛ ਚਾਰ ਪੰਜ ਪੈਂਦੇ ਆ। ਸੋ ਇਹਦੇ ਵਾਸਤੇ ਮੇਨ ਜਿਹੜਾ ਹੈਗਾ ਕਿ ਇਹਨੂੰ ਸਫਾਈ ਵਾਸਤੇ ਕੀ ਚਾਹੀਦਾ ਕਿ ਜੋ ਇਹਦੇ ਵਿੱਚ ਡਿੱਗ ਰਿਹਾ ਉਹਨੂੰ ਰੋਕਣਾ ਤੇ ਜਿਹੜਾ ਉਹਦੇ ਵਿੱਚ ਪੈ ਚੁੱਕਾ ਉਹਨੂੰ ਬਾਹਰ ਕੱਢਣਾ। ਸੋ ਇੱਕ ਵਾਰੀ ਪੈ ਚੁੱਕਾ ਬਾਹਰ ਕੱਢਣਾ ਜਿਹੜਾ ਹੈਗਾ ਸਮਾਨ ਡਿੱਗਾ, ਚਾਹੇ ਉਹ ਇੰਡਸਟਰੀਅਲ ਵੇਸਟੇਜ ਆ, ਚਾਹੇ ਗੋਹਾ ਵਾ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੀ ਕੂੜਾ, ਉਹਨੂੰ ਕੱਢਿਆ ਜਾ ਸਕਦਾ। ਪਰ ਜੇਕਰ ਉਹ ਬਾਰ-ਬਾਰ ਉਹ ਡਿੱਗੀ ਜਾਂਦਾ, ਫਿਰ ਉਹਦਾ ਹੱਲ ਮੁਸ਼ਕਲ ਹੁੰਦਾ। ਸੋ ਇਸ ਵਾਸਤੇ ਇੱਕ ਤਾਂ ਉਹਨਾਂ ਨੂੰ ਜਿਹੜੇ ਡੈਰੀਆਂ ਵਾਲੇ ਆ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਕਿ ਕਿਉਂਕਿ ਬਾਈ ਲਾਅ ਕਿਸੇ ਨੂੰ ਕੋਈ ਅਧਿਕਾਰ ਨਹੀਂ, ਨਾ ਇੰਡਸਟਰੀ ਨੂੰ ਆ, ਨਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਆ, ਨਾ ਪਿੰਡਾਂ ਨੂੰ ਆ, ਨਾ ਕਿਸੇ ਡੈਰੀ ਨੂੰ। ਸਾਰਾ ਕੁਝ ਜਿਹੜਾ ਹੋ ਰਿਹਾ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ। ਸੋ ਹੁਣ ਤੱਕ ਇਹ ਜਿਹੜਾ ਹਵਾ, ਪਾਣੀ, ਧਰਤੀ ਨੂੰ ਬਚਾ ਕੇ ਰੱਖਣਾ ਸੀ, ਅੱਜ ਧਰਤੀ ਦਿਵਸ ਵੀ ਹੈ, ਦੁਨੀਆ ਭਰ ਦੇ ਵਿੱਚ ਦਿਹਾੜਾ ਮਨਾਇਆ ਜਾ ਰਿਹਾ। ਤੇ ਜੇਕਰ ਇਹ ਹਵਾ, ਪਾਣੀ, ਧਰਤੀ ਇਹ ਸਾਫ਼ ਸੁਥਰੇ ਹੋਣਗੇ ਤਾਂ ਹੀ ਸਾਡਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਹੋ ਸਕਦਾ। ਸੋ ਸਾਡੇ ਬਜ਼ੁਰਗਾਂ ਨੇ, ਵੱਡੇ ਵਡੇਰਿਆਂ ਨੇ ਇਹ ਨੈਚੁਰਲ ਸੋਰਸ ਸੰਭਾਲ ਕੇ ਰੱਖੇ, ਪਰ ਅਫਸੋਸ ਆ ਕਿ ਜਦੋਂ ਕਦੇ ਦੋ ਚਾਰ ਦਹਾਕਿਆਂ ਤੋਂ ਲੈ ਕੇ ਇੰਡਸਟਰੀ ਆਈ ਜਾਂ ਮਿਊਨਿਸਪਲ ਕਾਰਪੋਰੇਸ਼ਨ ਅੱਗੇ ਵਧੀਆਂ ਤੇ ਉਹਦਾ ਜਿਹੜਾ ਪ੍ਰਬੰਧ ਕਰਨਾ ਸੀ ਉਹ ਪ੍ਰਬੰਧ ਨਹੀਂ ਹੋਇਆ। ਪੋਲੂਸ਼ਨ ਕੰਟਰੋਲ ਬੋਰਡ ਵੀ ਬਣਿਆ ਰਿਹਾ, ਇਹਨਾਂ ਦੇ ਵੀ ਵੱਸ 'ਚ ਨਹੀਂ ਆਇਆ ਕੁਛ। ਲੋੜ ਆ ਕਿ ਬਾਣੀ ਕਹਿੰਦੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜੇਕਰ ਅਸੀਂ ਸਾਰੇ ਪੀੜਤ ਹਾਂ ਤੇ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਉੱਠਣਾ ਚਾਹੀਦਾ। ਜਿਸ ਤਰ੍ਹਾਂ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਦੱਸ ਕੇ ਹਟੇ ਆ, ਮੇਅਰ ਸਾਹਿਬ ਵੀ ਬੈਠੇ ਆ, ਤੇ ਅਸੀਂ ਸਾਰੇ ਜਿਹੜੀ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ, ਮੰਤਰੀ ਸਾਹਿਬ ਤੇ ਹੋਰ ਸਾਰੇ ਜਿੰਨੇ ਵੀ ਇਹਦੇ ਨੇੜੇ ਇਹਦੇ ਵਸੀਆਂ ਕਲੋਨੀਆਂ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਜਾਗਰੂਕ ਕਰਕੇ ਕਿ ਭਾਈ ਇਹਨੂੰ ਅਸੀਂ ਇਹ ਜਿਹੜਾ ਕਲੰਕ ਸਾਡੇ ਦੇ ਉੱਤੇ ਕਾਲਖ ਲੱਗੀ ਹੋਈ ਅੰਮ੍ਰਿਤਸਰ ਦੇ ਸ਼ਹਿਰ ਦੇ ਉੱਤੇ, ਇਹਨੂੰ ਉਤਾਰਨੀ ਹੈ। ਉਹਦੇ ਵਾਸਤੇ ਸਾਡੇ ਸਮੂਹਕ ਯਤਨਾਂ ਦੀ ਲੋੜ ਹੈ। ਅੱਜ ਪਹਿਲੀ ਮੀਟਿੰਗ ਹੋਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਿਹੜਾ ਹੈ ਜਿੱਥੇ ਜਿੱਥੇ ਜੋ ਵੀ ਸਰਕਾਰ ਦੇ ਕਰਨ ਵਾਲਾ ਉਹ ਸਰਕਾਰ ਕਰੇ ਤੇ ਜੋ ਸਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਉਹ ਅਸੀਂ ਸਾਰੇ ਸਹਿਯੋਗ ਦਈਏ ਤੇ ਜ਼ਰੂਰ ਇਹ ਉੱਤਮ ਢਾਬ ਨਾਲਾ ਵੀ ਜਿਹੜਾ ਹੈ ਇਹ ਸਾਫ਼ ਸੁਥਰਾ ਹੋਊਗਾ, ਇਹ ਵੀ ਸਾਫ਼ ਡਰੇਨ ਬਣੂਗੀ, ਉਹਦੇ ਵਾਸਤੇ ਯਤਨ ਕਰਾਂਗੇ।
ਧਾਲੀਵਾਲ ਸਾਹਿਬ, ਪਹਿਲਾਂ ਵੀ 120 ਕਰੋੜ ਰੁਪਇਆ ਤੁਸੀਂ ਲਾਇਆ ਸੀ ਇਹਦੇ ਤੇ, ਤੁਸੀਂ ਅਨਾਉਂਸਮੈਂਟ ਕੀਤੀ ਸੀ, ਉੱਥੇ ਲੈ ਕੇ ਗਏ ਸੀ, ਉਹਦਾ ਕੀ ਬਣਿਆ?
ਨਹੀਂ ਨਹੀਂ, ਉਹ ਨਹੀਂ ਲੱਗੇ ਜੀ।
ਨਹੀਂ, ਉਹ ਪੁਰਾਣਾ ਸੀ ਪ੍ਰੋਜੈਕਟ ਜਿਹੜਾ ਖੜਿਆ ਸੀਗਾ, ਪਰ ਉਹਦੇ ਤੋਂ ਬਾਅਦ ਇੱਕ ਨਵਾਂ ਪ੍ਰੋਜੈਕਟ ਜਿਹੜਾ ਫੇਰ ਦੁਬਾਰਾ ਹੁਣੇ ਕਮਿਸ਼ਨਰ ਸਾਹਿਬ ਗਏ, ਮੇਅਰ ਸਾਹਿਬ ਬੈਠੇ ਆ, ਉਹ ਦੁਬਾਰਾ ਬਣਾ ਰਹੇ, ਕਈ ਚੀਜ਼ਾਂ ਡਿਵੈਲਪ ਹੋ ਗਈਆਂ।
120 ਕਰੋੜ ਰੁਪਏ ਖਰਚਿਆ ਨਹੀਂ ਗਿਆ ਜੀ?
ਨਹੀਂ, ਨਹੀਂ, ਖਰਚਿਆ ਨਹੀਂ ਗਿਆ, ਕਿਉਂਕਿ ਹੁਣ ਉਹਦੇ ਤੇ ਪੈਸੇ ਜ਼ਿਆਦਾ ਲੱਗਣਗੇ। ਉਹਦਾ ਪ੍ਰੋਜੈਕਟ ਆਪਾਂ ਦੁਬਾਰਾ ਬਣਾ ਰਹੇ।
ਪਰ ਉਹ
ਅਸੀਂ ਇਹੀ ਤੈਅ ਕੀਤਾ, ਦੇਖੋ, ਅਸੀਂ ਇਹੀ ਤੈਅ ਕੀਤਾ ਕਿ ਜੋ ਪੰਜਾਬ ਸਰਕਾਰ ਦੇ ਮਦਦ ਕਰਨ ਵਾਲੀ ਚੀਜ਼ ਹੈ, ਜਿਹੜਾ ਬਜਟ ਸਾਨੂੰ ਪੰਜਾਬ ਸਰਕਾਰ ਤੋਂ ਮਿਲਣਾ, ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ। ਇਹਦੇ 'ਚ ਕੁਝ ਬਜਟ ਜਿਹੜਾ ਸਾਨੂੰ ਕੇਂਦਰ ਸਰਕਾਰ ਤੋਂ ਲੈਣਾ ਪਊਗਾ, ਉਹ ਅਸੀਂ ਕੇਂਦਰ ਸਰਕਾਰ ਨੂੰ ਭੇਜਾਂਗੇ। ਨਵੀਂ ਰਿਪੋਰਟ ਜਿਹੜੀ ਹੈ, ਉਹ ਅਸੀਂ ਮਨਜ਼ੂਰ ਕਰਾਵਾਂਗੇ। ਜਿਹੜਾ ਕੰਮ ਸਾਡੇ ਕਰਨ ਵਾਲਾ ਵਿਅਕਤੀਗਤ ਬਾਬਾ ਜੀ ਦੀ ਅਗਵਾਈ ਦੇ ਵਿੱਚ, ਉਹ ਅਸੀਂ ਕਰਾਂਗੇ। ਅਸੀਂ ਸਾਰਿਆਂ ਪਾਸਿਆਂ ਤੋਂ, ਕੇਂਦਰ ਤੋਂ ਵੀ ਮਦਦ ਲਾਂਗੇ, ਪੰਜਾਬ ਸਰਕਾਰ ਤੋਂ ਮਦਦ ਲਾਂਗੇ ਤੇ ਆਪ ਵੀ, ਤੇ ਜਿਹੜੀਆਂ ਹੋਰ ਸੰਸਥਾਵਾਂ ਨੇ ਬਾਬਾ ਜੀ ਵਾਂਗੂ ਕਈ NGO ਵੀ ਬੜੀਆਂ ਕੰਮ ਕਰਦੀਆਂ, ਉਹਨਾਂ ਨੂੰ ਵੀ ਸੱਦਾ ਦਿਆਂਗੇ ਕਿ ਤੁਸੀਂ ਵੀ ਆਓ ਯਾਰ, ਤੁਸੀਂ ਵੀ ਇਹ ਗੁਰੂ ਰਾਮਦਾਸ ਦੀ ਧਰਤੀ ਆ, ਪਵਿੱਤਰ ਧਰਤੀ ਆ, ਇਹਨੂੰ ਆਪਾਂ ਸਾਫ਼ ਕਰੀਏ।
ਧਾਲੀਵਾਲ ਸਾਹਿਬ, ਇੰਡਸਟਰੀ ਤੇ ਕਾਰਖਾਨੇ ਜਿਹੜੇ ਕਿ ਵਾਟਰ ਟ੍ਰੀਟਮੈਂਟ ਪਲਾਂਟ ਨਹੀਂ ਲੱਗੇ ਹੋਏ, ਗੰਦਾ ਪਾਣੀ ਸਿੱਧਾ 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 ਇੱਥੇ ਸੁੱਟੀ ਜਾ ਰਹੇ ਆ, ਕਿਆ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ?
ਨਹੀਂ ਜੀ, ਕਾਰਵਾਈ ਤਾਂ ਹਰ ਇੱਕ ਤੇ ਹੋਊਗੀ। ਦੇਖੋ, ਸਾਨੂੰ ਅਜੇ ਕਲੀਅਰ ਨਹੀਂ ਵੀ ਕਿੰਨਿਆਂ ਦੇ ਪਲਾਂਟ ਵੈਸੇ ਉਹ ਕਾਗਜ਼ਾਂ 'ਚ ਤਾਂ ਸਾਰਿਆਂ ਦੇ ਲੱਗੇ ਆ, ਕਿੰਨਿਆਂ ਦੇ ਚੱਲ ਰਹੇ, ਕਿੰਨਿਆਂ ਦੇ ਨਹੀਂ ਚੱਲ ਰਹੇ। ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਨੂੰ 13 ਤਰੀਕ ਨੂੰ ਮੀਟਿੰਗ ਦੇ ਵਿੱਚ ਕਿ ਭਈ ਇੱਦਾਂ ਨਾ ਕਰੋ, ਤੁਸੀਂ ਆਪਣੇ ਪਲਾਂਟ ਲਾਓ, ਚਲਾਓ। ਡੇਅਰੀਆਂ ਵਾਲਿਆਂ ਨੂੰ ਬੇਨਤੀ ਕਰਾਂਗੇ, ਜਿਹੜਾ ਫਿਰ ਬੰਦਾ ਨਹੀਂ ਮੰਨੂਗਾ, ਉੱਤੇ ਫਿਰ ਕਾਨੂੰਨੀ ਕਾਰਵਾਈ ਹੋਊ।
ਮੈਂ ਕਿਹਾ ਇਲੈਕਸ਼ਨ 'ਚ ਵੀ ਬੜਾ ਮੁੱਦਾ ਭਖਿਆ ਸੀ ਨਾ।
ਜਦੋਂ ਇਲੈਕਸ਼ਨ ਹੁੰਦੀ ਸਰ, ਇਲੈਕਸ਼ਨ 'ਚ ਬਹੁਤ ਵੱਡਾ ਮੁੱਦਾ ਭਖਿਆ ਸੀ ਇਹ ਵਾਲਾ, ਉਸ ਤੋਂ ਬਾਅਦ ਇਲੈਕਸ਼ਨ ਗਈ ਤੇ ਮੁੱਦਾ ਵੀ ਗਿਆ।
ਮੈਂ ਇਹੀ ਗੱਲ ਪਹਿਲਾਂ ਬਾਬਾ ਜੀ ਨੂੰ ਦੱਸ ਰਿਹਾ ਸੀਗਾ ਤੁਹਾਡੇ ਆਉਣ ਤੋਂ ਪਹਿਲਾਂ, ਜਦੋਂ ਮੈਂ ਬੋਲਿਆ ਤਾਂ ਮੈਂ ਬਾਬਾ ਜੀ ਨੂੰ ਕਿਹਾ ਕਿ ਜਦੋਂ ਇਲੈਕਸ਼ਨ ਆਉਂਦੀ ਹੈ 5 ਸਾਲ ਬਾਅਦ, ਖਾਸ ਤੌਰ ਤੇ ਜਦੋਂ ਲੋਕ ਸਭਾ ਦੀ ਇਲੈਕਸ਼ਨ ਆਉਂਦੀ ਹੈ, ਉਦੋਂ ਇਹ ਮੁੱਦਾ ਜਿਹੜਾ ਹੈ ਬਾਬਾ ਜੀ ਪੀਕ ਤੇ ਹੁੰਦਾ। ਹਰ ਬੰਦਾ ਕਹਿੰਦਾ ਜੀ ਇਹੀ ਬਣਾਵਾਂਗੇ, BJP ਵਾਲੇ, ਦੂਜੇ ਤੀਜੇ। ਐਤਕਾਂ ਅਸੀਂ ਵੀ ਕਿਹਾ, ਮੈਂ ਤੁਹਾਨੂੰ ਦੱਸਿਆ, ਮੈਂ ਵੀ ਕਿਹਾ ਲੋਕਾਂ ਨੂੰ, ਮੈਂ ਕੈਂਡੀਡੇਟ ਹੀ, ਮੈਂ ਵੀ ਕਿਹਾ ਕਿ ਮਤਲਬ ਅਸੀਂ ਇਹਨੂੰ ਪਹਿਲ ਕਰਕੇ ਬਣਾਵਾਂਗੇ। ਉਸੇ ਦਿਸ਼ਾ ਦੇ ਵਿੱਚ ਸਰ ਮਨ ਦੇ ਅੰਦਰ ਇੱਕ ਇੱਛਾ ਹੈ ਕਿ ਅਸੀਂ ਪੋਲੀਟੀਕਲੀ ਤੌਰ ਤੇ ਕਾਮਯਾਬ ਹੋ ਜਾਵਾਂਗੇ ਜੇ ਡਰੇਨ ਸਾਫ਼। ਗੁਰੂ ਰਾਮਦਾਸ ਦੀ ਧਰਤੀ ਨੂੰ ਜੇ ਅਸੀਂ ਕਲੀਨ ਕਰਤਾ, ਅੰਮ੍ਰਿਤਸਰ ਨੂੰ ਕਲੀਨ ਐਂਡ ਗ੍ਰੀਨ ਕਰਤਾ, ਅਸੀਂ
ਹੋ ਜਾਏ।
ਪਰ ਧਾਲੀਵਾਲ ਸਾਹਿਬ, ਤੁਸੀਂ ਸ਼ੁਰੂਆਤ ਕੀਤੀ ਸੀ ਉੱਥੇ, ਤੁਸੀਂ ਸਫਾਈ ਦੀ ਸ਼ੁਰੂਆਤ ਕੀਤੀ ਸੀ, ਪਰ ਉਸ ਤੋਂ ਬਾਅਦ ਫਿਰ ਪੂਰਾ ਪ੍ਰੋਜੈਕਟ ਕਿਉਂ ਨਹੀਂ ਹੋਇਆ ਪਿਆ?
ਸਮਝ ਲਓ ਵੀ ਕਾਮਯਾਬ ਹੋ ਗਏ। ਨਹੀਂ ਨਹੀਂ, ਹੋ ਜਾਊਗਾ। ਕਾਗਜ਼ਾਂ 'ਚ ਥੋੜ੍ਹੀਆਂ ਅੜਚਨ ਸੀਗੀਆਂ ਕਾਨੂੰਨੀ, ਉਹ ਤੋਂ ਬਾਅਦ ਆ ਬੈਠੇ ਆ ਤਾਂ ਹੀ ਬੈਠੇ ਆ। ਜੇ ਕੋਈ ਸੋਚਿਆ, ਜੇ ਕੋਈ ਸ਼ੁਰੂ ਕੀਤਾ ਤੇ ਤਾਂ ਹੀ ਅੱਜ ਬੈਠੇ, ਤਾਂ ਹੀ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਵੀ ਆਓ, ਆਪਾਂ ਬੈਠ ਕੇ ਮਤਲਬ ਜਿਹੜਾ ਹੱਲ ਇਹਦਾ ਕੱਢ ਦਈਏ, ਕੀ ਕੀ ਚੀਜ਼ਾਂ ਜਿਹੜੀਆਂ ਕਰਨ ਵਾਲੀਆਂ ਕਰੀਏ, ਆਪਾਂ ਕਰਾਂਗੇ ਬਸ।
ਇਹਦਾ ਕੋਸਟ ਕੀ ਕੋਈ ਨਿਰਧਾਰਤ ਕੀਤੀ? ਕਿਉਂਕਿ ਪੈਸਾ ਲੱਗਣਾ ਹੈ ਬਹੁਤ ਵੱਡੀ
ਤੁਹਾਨੂੰ ਜਿਹੜੀ 13 ਤਰੀਕ ਦੀ ਮੀਟਿੰਗ ਹੈ, ਉੱਥੇ ਤੁਹਾਨੂੰ ਇਹਦੀ ਕੋਸਟ ਦੱਸ ਦਿਆਂ। ਟੋਟਲ ਕੋਸਟ ਉਦੋਂ ਦਾ ਤਾਂ ਕਾਰਪੋਰੇਸ਼ਨ ਮੇਅਰ ਸਾਹਿਬ ਉਦੋਂ ਤੱਕ ਸਾਰੀ ਬਣਾ ਦਿਓ ਵੀ ਕਿੰਨੀ।
ਅੱਛਾ, ਕਿੰਨੇ ਕਿਲੋਮੀਟਰ ਡਰੇਨ ਹੈਗੀ ਹੈ ਜੀ ਸਾਰੀ?
ਇਹ ਤੇ ਜਿੱਥੇ ਜ਼ਿਆਦਾ ਪ੍ਰੋਬਲਮ ਹੈ ਉਹ ਤੇ 10-12 ਕਿਲੋਮੀਟਰ ਹੀ ਹੈ।
10 ਕਿਲੋਮੀਟਰ ਸ਼ਹਿਰ ਦੇ ਵਿੱਚ।
ਸਮਝਦੇ ਕਿ ਸ਼ਹਿਰ ਦੇ ਵਿੱਚ ਵਿੱਚ ਜਿਹੜੀ ਉਹ ਬਾਈਪਾਸ ਤੋਂ ਅੰਦਰ ਹੈ, ਉੱਥੇ ਬਹੁਤ ਪ੍ਰੋਬਲਮ ਹੈ। ਬਾਕੀ ਤਾਂ ਸਾਰੀ ਨੂੰ ਮੈਂ ਬਾਬਾ ਜੀ ਨੂੰ ਕਿਹਾ ਕਿ ਜਿਹੜੀ ਬਾਹਰ ਨੇ ਬਾਈਪਾਸ ਦੇ ਨਾਲ ਨਾਲ ਲੋਕਾਂ ਦੀ ਇਹ ਡਿਮਾਂਡ ਹੈ ਕਿ ਇਹਨੂੰ ਢੱਕ ਦਿਓ ਜੀ, ਇਹਨੂੰ ਬੰਦ ਕਰ ਦਿਓ, ਵੀ ਇਹਨੂੰ ਅੰਡਰਗਰਾਊਂਡ ਕਰ ਦਿਓ। ਉਹਦਾ ਆਪਾਂ ਹੱਲ ਜਿਹੜਾ ਕੱਢਾਂਗੇ, ਉਹਦੇ ਲਈ ਆਪਾਂ ਨੂੰ ਕੇਂਦਰ ਸਰਕਾਰ ਤੋਂ ਪੈਸਾ ਲੈਣਾ ਪਊਗਾ, ਕਿਉਂਕਿ ਕਾਫੀ ਪੈਸਾ ਲੱਗੂਗਾ। ਮਤਲਬ ਜਿੱਥੋਂ ਵੀ ਆਪਾਂ ਨੂੰ ਮਦਦ ਲੈਣੀ ਪਈ ਆਪਾਂ ਲਾਵਾਂਗੇ, ਜਿਸ ਦਰ ਤੇ ਵੀ ਜਾਣਾ ਪਿਆ ਸਰ, ਕੇਂਦਰ ਦਾ ਦਰ ਹੋਵੇ, ਪੰਜਾਬ ਦਾ ਦਰ ਹੋਵੇ, ਜਿੱਥੇ ਵੀ ਜਾਣਾ ਪਿਆ, ਗੁਰੂ ਰਾਮਦਾਸ ਦੀ ਧਰਤੀ ਲਈ ਉੱਥੇ ਜਾਣ ਲਈ ਤਿਆਰ ਆ। ਇਸ ਡਰੇਨ ਨੂੰ ਜਿਹੜਾ ਉਹ ਕਲੀਨ ਕਰਾਂ।
ਇਹਦੀ ਕੋਈ DPR ਬਣਾਈ ਗਈ ਸਰ ਕਿ ਹਜੇ ਤੱਕ ਕਿ ਨਹੀਂ?
ਤੁਹਾਨੂੰ ਮੈਂ ਕਿਹਾ 23 ਤਰੀਕ ਨੂੰ ਦੱਸਾਂਗੇ ਸਰ, ਆ 13 ਤਰੀਕ ਨੂੰ।
ਅੱਜ ਤੱਕ ਬੜੀਆਂ ਸਰਕਾਰਾਂ ਨੇ ਇਸ ਤਰ੍ਹਾਂ ਦੇ ਵਾਅਦੇ ਕੀਤੇ ਆ, ਤਕਰੀਬਨ ਪੰਜ ਸੱਤ ਸਰਕਾਰਾਂ ਤੇ ਹੋਈ ਗਈਆਂ, ਚਲੋ ਤੁਹਾਡੀ ਵੀ ਵਿੱਚ ਹੀ ਹੈ।
13। 3 ਸਾਲ 'ਚ ਤੁਹਾਨੂੰ ਇਹ ਪਤਾ ਨਹੀਂ ਲੱਗਾ ਕਿ ਭਗਵੰਤ ਸਿੰਘ ਮਾਨ ਨੇ ਜਿਹੜੇ ਵਾਅਦੇ ਕੀਤੇ ਸੀ, ਉਹ ਕਿੰਨੇ ਪੂਰੇ ਕਰਤੇ ਲੋਕਾਂ ਨਾਲ? ਇਹ ਵੀ ਪੂਰਾ ਕਰਾਂਗੇ, ਘਬਰਾਉਂਦੇ ਕਿਉਂ ਤੁਸੀਂ ਯਾਰ?
ਨਹੀਂ, ਅਸੀਂ ਕਾਹਤੋਂ ਘਬਰਾਉਣਾ ਮੰਤਰੀ ਸਾਹਿਬ?
ਆ ਵੀ ਆ ਗਏ ਮਹਾਂਪੁਰਸ਼।
ਗੱਲ ਇਹ ਆ ਬਈ ਕਿਉਂਕਿ
ਔਜਲਾ ਸਾਹਿਬ ਨੂੰ ਕਰੋਗੇ ਅਪੀਲ ਜੀ, ਉਹਨਾਂ ਦਾ ਘਰ?
ਓਏ ਓਏ,
ਬਹੁਤ ਦਿੱਕਤ, ਕਿਉਂਕਿ ਮਸਲਾ ਮਸਲਾ ਬਹੁਤ ਗੰਭੀਰ ਆ।
ਆ ਵੇਖੋ ਆ ਗਏ ਮਹਾਰਾਜ, ਸਾਡੇ ਕੋਲ ਕੰਮ ਕਰਾਉਣ ਵਾਲੇ ਆ ਗਏ, ਤੁਸੀਂ ਘਬਰਾਉਂਦੇ ਕਿਉਂ?
ਮਹਾਂਪੁਰਸ਼ਾਂ ਦੇ ਉੱਤੇ ਵੀ ਇੱਕ ਸਵਾਲ ਖੜੇ ਹੋ ਰਹੇ ਨੇ ਕਿ ਬੁੱਢਾ ਨਾਲਾ ਦੀ ਸਫਾਈ ਹੋਈ ਸੀ, ਉੱਤੇ ਵੀ ਲੋਕ ਕਹਿ ਰਹੇ ਨੇ ਕਿੰਤੂ ਪਰੰਤੂ ਕਰ
ਧਾਲੀਵਾਲ ਸਾਹਿਬ,
ਚਲੋ
ਉਹ
ਰਹੇ ਨੇ।
ਕਹਿੰਦੇ ਕਰਨਾ ਕਰਨਾ ਚਾਹੀਦਾ, ਕਿਸੇ ਨੂੰ ਨਹੀਂ ਆਪਾਂ ਬੋਲਣਾ ਚਾਹੀਦਾ ਹੀ ਨੱਕਦੇ
ਜਿੰਨੇ ਕਿੰਤੂ ਪਰਿੰਤੂ ਕਰਨਾ, ਕਈ ਕਈ ਬੰਦੇ ਜੰਮੇ ਕਿੰਤੂ ਪਰਿੰਤੂ ਤੋਂ, ਉਹਨਾਂ ਦੀ ਨਾ ਸੋਚਿਆ ਕਰੋ। ਜਿਹੜਾ ਬੰਦਾ ਕੰਮ ਕਰਦਾ ਉਧਰ ਦੇਖਿਆ ਕਰੋ।
ਧਾਲੀਵਾਲ ਸਾਹਿਬ,
ਅਸੀਂ ਕੰਮ ਵਾਲੇ ਹਾਂ, ਕੰਮ ਕਰਨਾ ਅਸੀਂ ਬਸ। ਬਾਬਾ ਜੀ ਦੀ ਗਵਾਹੀ 'ਚ ਡਰੇਨ ਠੀਕ ਕਰਾਂਗੇ।
ਅੱਛਾ, ਅੱਜ ਇੱਕ ਰਾਜਾ ਸਾਂਸੀ ਹਲਕੇ 'ਚ ਇੱਕ ਪ੍ਰਧਾਨਗੀ ਦੀ ਚੋਣ ਹੋਈ ਸੀ।
ਉਹ ਛੱਡੋ, ਉਹਦਾ ਛੱਡੋ, ਡਰੇਨ ਦੀ ਗੱਲ ਕਰੋ।
ਡਰੇਨ
ਉਹ ਪਵਿੱਤਰ ਕੰਮ ਕਰ ਰਿਹਾ, ਤੂੰ ਵਿੱਚ ਹੋਰ ਫਾਨਾ ਵਾਤਾ ਯਾਰ। ਛੱਡ ਯਾਰ, ਕਿੰਨਾ ਵਧੀਆ ਕੰਮ ਕਰ
ਧਾਲੀਵਾਲ ਸਾਹਿਬ,
ਸਵਾਲ ਤੇ ਲੈ ਲਓ।
ਰਿਹਾ
ਡਰੇਨ ਦਾ ਹੀ ਕਰ ਲਓ,
ਔਜਲਾ ਸਾਹਿਬ ਨੂੰ ਕਹੋਗੇ ਕੁਝ?
ਹੈ।
ਔਜਲਾ ਸਾਹਿਬ ਦਾ ਗੇਟ ਘਰ ਹੈ ਉੱਥੇ,
ਡਰੇਨ ਦੀ ਗੱਲ ਕਰ ਲਓ।
ਹਾਂਜੀ, ਔਜਲਾ ਸਾਹਿਬ ਨੂੰ ਕਿਉਂ ਨਹੀਂ ਅਪੀਲ ਕਰਾਂਗੇ ਯਾਰ, ਸਾਡਾ MP ਆ।
ਔਜਲਾ ਸਾਹਿਬ ਨੂੰ ਕਰੋਗੇ ਅਪੀਲ?
ਅੰਮ੍ਰਿਤਸਰ ਜ਼ਿਲ੍ਹੇ ਦੇ ਲੋਕਾਂ ਨੇ ਵੋਟਾਂ ਪਾਈਆਂ, ਸਾਡਾ MP ਆ, ਚੁਣਿਆ ਨੁਮਾਇੰਦਾ।
ਅੱਛਾ, ਡਰੇਨ ਤੇ
ਸੱਦਾ ਦਿੱਤੇ 13 ਤਰੀਕ ਦਾ ਜੀ।
ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਉਹ
ਉਹਨਾਂ ਨੂੰ ਬੁਲਾਇਆ
ਨਹੀਂ, ਬੁਲਾ ਰਹੇ ਹੋ
ਵੀ ਆਉਣ ਅੱਗੇ।
ਜਾਵੇਗਾ 13 ਤਰੀਕ ਦੀ ਮੀਟਿੰਗ 'ਚ ਬੁਲਾਇਆ ਜਾਵੇਗਾ ਉਹਨਾਂ ਨੂੰ ਵੀ।
13 ਤਰੀਕ ਨੂੰ ਉਹਨਾਂ ਨੂੰ? ਐਮਪੀ ਹੈ ਜੀ।
ਸਾਰੀ ਕਿਉਂ ਨਹੀਂ ਜ਼ਿਆਦਾ ਅਸੀਂ ਕਹਾਂਗੇ ਉਹਨਾਂ ਨੂੰ ਵੀ ਪਿਆ ਵੀ ਆ, ਤੂੰ ਵੀ ਆ। ਹਾਂ, ਆ ਜੇ ਕਦੇ ਨਾਲ ਸਾਡੇ ਲੱਗੇ, ਗੱਲ ਕੀ ਹੋਈ? ਉਹ ਮੈਂ ਤਾਂ ਐਤਕਾ ਵਾਅਦਾ ਕੀਤਾ, ਔਜਲਾ ਸਾਹਿਬ ਨੇ ਤਿੰਨ ਚਾਰ ਵਾਰ ਕੀਤਾ ਆ। ਮੈਂ ਤਾਂ ਐਤਕਾ ਵਾਅਦਾ ਕਰਕੇ ਕਹਿਣਾ ਵੀ ਲੋਕਾਂ ਦੇ ਗਾੜੀ ਮੂੰਹ ਲੈ ਕੇ ਕਿੱਦਾਂ ਜਾਣਾ ਮੁੜ ਕੇ।
ਅੱਛਾ, ਡਰੇਨ ਤੇ ਕਾਫੀ ਕਬਜ਼ੇ ਵੀ ਹੋਏ ਹੋਏ ਆ ਜ਼ਮੀਨਾਂ ਦੇ ਉੱਤੇ ਕਾਫੀ।
ਉਹ ਸਭ ਛੁੱਟ ਜਾਣਗੇ, ਘਬਰਾ ਨਾ ਹੋ ਜਾ।
ਕਿਸ ਤਰ੍ਹਾਂ ਸੁੱਟਣਗੇ ਜੀ? ਸੁੱਟਣਗੇ ਕਿਸ ਤਰ੍ਹਾਂ ਮੰਤਰੀ ਸਾਹਿਬ?
ਧਾਲੀਵਾਲ ਸੁੱਟਣਗੇ ਕਿੱਦਾਂ ਉਹ? ਉਹਨਾਂ ਦੇ ਕਬਜ਼ੇ ਪੱਕੇ ਹੋ ਗਏ ਜੀ।
ਸੁੱਟਣਗੇ ਕਿਸ ਤਰ੍ਹਾਂ? ਗੱਲ ਤੇ ਸਵਾਲ ਤੇ ਇਹ ਆ।
ਬਸ ਉਹ ਪੀਲਾ ਪੰਜਾ ਹੀ ਆ।
ਇੱਕ ਆਈਸੀਐਮ
ਉਹ ਪੀਲਾ ਪੰਜਾ ਵੇਖਿਆ ਕਿ ਨਹੀਂ, ਚੱਲਦਾ ਕਿ ਨਹੀਂ? ਉਹ ਹੀ ਚੱਲੂਗਾ ਜਿੰਨੇ ਨਜਾਇਜ਼ ਕਬਜ਼ਾ ਕੀਤਾ ਹੋਊਗਾ।
ਇੱਕ ICMR ਦੀ ਰਿਪੋਰਟ ਆ ਜਿਹਦੇ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਜਿਹੜੇ ਨਦੀ ਨਾਲੇ ਜਿਹੜੇ ਇਹੋ ਜਿਹੇ ਆ ਜਿਨ੍ਹਾਂ ਦੇ ਲਾਗੇ ਰਿਹਾਇਸ਼ ਆ, ਉੱਥੇ ਕੈਂਸਰ ਦਾ ਖਤਰਾ ਜ਼ਿਆਦਾ ਵਧਣ ਡਿਆ ਵਾ। ਉਹ ਸਾਫ਼ ਸਫਾਈ ਨਾਲ ਲੱਗਦਾ ਕੋਈ ਰਾਹਤ ਮਿਲੂਗੀ ਜਿਹੜਾ ਕੈਂਸਰ ਦਾ?
ਨਹੀਂ ਜੀ, ਸਾਫ਼ ਸਫਾਈ ਜੇ ਹੋ ਜੂਗੀ ਤਾਂ ਫੇਰ ਠੀਕ ਹੈ, ਪਰ ਜੇ ਇਦਾਂ ਗੰਦ ਹੀ ਰਿਹਾ ਤਾਂ ਕੈਂਸਰ ਹੋ ਹੀ ਗਈ ਹੋਊਗੀ, ਕਿਡਨੀਆਂ ਲੋਕਾਂ ਦੀਆਂ ਖਰਾਬ ਹੋਣਗੀਆਂ, ਕਈ ਬਿਮਾਰੀਆਂ ਲੱਗਣਗੀਆਂ।
ਹੋ ਹੀ ਗਈਆਂ ਹੁਣ ਲੋਕਾਂ ਦੀਆਂ।
ਸਮਝੇ ਕਿ ਨਹੀਂ ਗੱਲ? ਹਾਂ, ਸੋ ਇਸ ਕਰਕੇ
ਧਾਰੀਵਾਲ ਸਾਹਿਬ, ਸਫਾਈ ਤਾਂ ਇੱਕ ਵਾਰੀ ਹੋ ਜਾਏਗੀ, ਇਹਦਾ ਲੰਬੇ ਸਮੇਂ ਵਾਸਤੇ ਰੱਖ ਰਖਾਵ ਇਹਦੀ ਅੱਗੇ ਵਾਸਤੇ ਕੀ ਪਲਾਨਿੰਗ ਹੋਏਗੀ?
ਨਹੀਂ, ਉਹੀ ਪਲੈਨਿੰਗ ਸਾਰੀ ਕਰਾਂਗੇ। 13 ਤਰੀਕ ਨੂੰ ਤੁਹਾਨੂੰ ਦੱਸਾਂਗੇ ਸਾਰੀ ਪਲੈਨਿੰਗ। ਉਹ ਤੋਂ ਪਹਿਲਾਂ ਹੀ ਆਪ ਵੀ ਮੀਟਿੰਗ ਕਰ ਲਾਂਗੇ।
ਪਰ ਅੱਜ ਵੀ ਮੀਟਿੰਗ ਤੁਹਾਡੀ ਹੋਈ, ਕੀ ਵਿਚਾਰਿਆ ਮੀਟਿੰਗ ਵਿੱਚ, ਕੀ ਗੱਲਾਂ ਬਾਤਾਂ ਹੋਈਆਂ ਨੇ?
ਨਹੀਂ ਨਹੀਂ, ਵਿਚਾਰ ਇਹੀ ਆ ਕਿ ਸਾਰਾ ਵਿਚਾਰ ਆ ਮੋਟੇ ਤੌਰ ਤੇ ਇਹੀ ਆ ਕਿ ਡਰੇਨ ਦਾ ਵਾਅਦਾ ਕੀਤਾ ਲੋਕਾਂ ਨਾਲ, ਡਰੇਨ ਜਿਹੜੀ ਆ ਉਹ ਸਾਫ਼ ਕਰਕੇ ਦੇਣੀ ਆ, ਇਹਦਾ ਪਾਣੀ ਜਿਹੜਾ ਠੀਕ ਕਰਕੇ।
ਅੱਛਾ, ਕਿੰਨੇ ਕੁ ਲੋਕ ਕਨੈਕਟਡ ਨੇ, ਅੰਦਾਜ਼ਾ ਕੋਈ ਡਾਟਾ ਵਗੈਰਾ ਤੁਸੀਂ, ਕਿਉਂਕਿ ਅੱਜ ਮੀਟਿੰਗ ਹੋਈ, ਤੁਸੀਂ ਇਹਦਾ ਤੇ ਡਾਟਾ ਤਿਆਰ ਕੀਤਾ ਹੀ ਹੋਏਗਾ, ਕਿੰਨੇ ਕੁ ਲੱਖ
ਸਰ ਜੀ, ਤੁਸੀਂ ਦੇਖੋ, ਤੁਸੀਂ Verka road, Majitha road, Fatehgarh Churian road, Luharka road, Ajnala road, Ramtirath road, ਜਿੰਨੀਆਂ ਰੋਡਾਂ, ਜਿੰਨੀਆਂ ਕਲੋਨੀਆਂ ਇਹਦੇ ਉੱਤੇ ਪੈਂਦੀਆਂ, ਸਾਰੇ ਲੋਕ ਪ੍ਰਭਾਵਿਤ ਨੇ ਇਹ ਤੋਂ ਯਾਰ। ਰਣਜੀਤ ਐਵਨਿਊ ਦਾ ਪਰਲਾ ਪਾਸਾ ਜਿਹੜਾ ਈ ਬਲਾਕ ਵਗੈਰਾ, ਉਹ ਸਾਰੇ ਬੰਦੇ ਉੱਥੇ ਪ੍ਰਭਾਵਿਤ ਨੇ, ਸਾਰੀਆਂ ਕਲੋਨੀਆਂ ਪ੍ਰਭਾਵਿਤ ਨੇ ਯਾਰ।
ਉਮੀਦ ਕਰ ਇਹਨੂੰ ਕੋਈ ਚੰਗਾ ਦੇਖਣ ਨੂੰ ਮਿਲੇਗੀ ਜੀ?
ਮੈਂ ਕਿਹਾ ਤੂੰ ਕਿਉਂ ਨਹੀਂ ਉਮੀਦ ਕਰ ਸਕਦਾ ਯਾਰ? ਤੈਨੂੰ ਕਿਹਾ 3 ਸਾਲ 'ਚ ਜਿਹੜੀਆਂ ਲੋਕਾਂ ਨੇ ਉਮੀਦਾਂ ਕੀਤੀਆਂ ਪੂਰੀਆਂ ਕੀਤੀਆਂ ਵੀ ਕਰ ਦਿਆਂਗੇ।
ਧਾਲੀਵਾਲ ਸਾਹਿਬ, ਜਿਹੜੀਆਂ ਇੰਡਸਟਰੀ ਏਰੀਆ ਦਾ ਗੰਦਾ ਪਾਣੀ ਉਹ ਚਾਹੁੰਦਾ, ਉਹਦੇ ਵਾਸਤੇ ਕੀ ਕਰਨਗੇ?
ਤੁਹਾਨੂੰ ਕਿਹਾ ਅਸੀਂ 19 ਤਰੀਕ ਤੇ 13 ਤਰੀਕ ਨੂੰ ਉਹਨਾਂ ਨੂੰ ਸੱਦਿਆ।
ਠੀਕ ਹੈ ਜੀ।
ਪਹਿਲਾਂ ਉਹਨਾਂ ਨੂੰ ਹੱਥ ਜੋੜਾਂਗੇ ਕਿ ਭਈ ਇਹਨੂੰ ਆਪਣੇ ਆਪ ਹੀ ਬੰਦ ਕਰੋ। ਨਹੀਂ ਕਰਨਗੇ ਤਾਂ ਫਿਰ ਕਾਨੂੰਨੀ ਕਾਰਵਾਈ। ਡੇਅਰੀ ਵਾਲੇ ਵੀ ਸੱਦੇ ਆ, ਉਹ ਵੀ ਸੱਦੇ।
ਚਲੋ ਠੀਕ ਹੈ ਜੀ।